Atishi ਦੇ ਬਿਆਨ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਵੀ BJP ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਉੱਥੇ ਕਾਂਗਰਸ ਵੱਲੋਂ ਵੀ ਦਿੱਲੀ ਕਮਿਸ਼ਨਰ ਨੂੰ ਇਹਦੇ ਵਿੱਚ ਲੈਟਰ ਦਿੱਤਾ ਗਿਆ ਹੈ, ਕੰਪਲੇਂਟ ਦਿੱਤੀ ਗਈ ਹੈ ਕਿ ਜਲਦ ਤੋਂ ਜਲਦ ਮਾਮਲਾ ਦਰਜ ਹੋਣਾ ਚਾਹੀਦਾ ਔਰ ਲਗਾਤਾਰ ਇਹਦਾ ਵਿਵਾਦ ਜਿਹੜਾ ਉਹ ਵਧਿਆ ਜਾ ਰਿਹਾ। ਅੱਜ ਪੰਜਾਬ ਦੇ ਵਿੱਚ ਵੀ ਕਈ ਥਾਵਾਂ ਤੇ ਪ੍ਰੈਸ ਕਾਨਫਰੰਸਿਸ ਕੀਤੀ ਜਾ ਰਹੀ ਹੈ। BJP ਵੱਲੋਂ ਸਾਫ਼ ਤੌਰ ਤੇ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਇਸ ਤਰ੍ਹਾਂ ਦੀ ਜਿਹੜਾ ਇਹ ਬਿਆਨ ਦਿੱਤਾ ਹੈ, ਜਾਂ ਤਾਂ ਮਾਫੀ ਮੰਗੀ ਜਾਏ ਜਾਂ ਫਿਰ ਉਹਨਾਂ ਦੇ ਖਿਲਾਫ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਜਾਏ। ਵਾਈਸ ਪ੍ਰੈਜ਼ੀਡੈਂਟ ਸਾਡੇ ਨਾਲ ਨੇ ਵਿਕਰਮਜੀਤ ਸਿੰਘ। ਵਿਕਰਮ ਜੀ, ਕਿਉਂਕਿ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਕੱਲ ਤੋਂ ਹੀ ਲਗਾਤਾਰ ਇਹ ਵਿਵਾਦਿਤ ਬਿਆਨ ਨੂੰ ਲੈ ਕੇ ਕਾਫੀ ਉਥਲ-ਪੁਥਲ ਜਿਹੜੀ ਹੈ ਪੋਲਿਟਿਕਸ 'ਚ ਦੇਖਣ ਨੂੰ ਮਿਲ ਰਹੀ ਹੈ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਕਿਉਂਕਿ ਕੱਲ ਜਿਹੜੀ ਵੀ ਚੀਜ਼ਾਂ ਹੋਈ ਹੈ, ਹੁਣ ਕਾਂਗਰਸ ਵੀ ਸਾਫ਼ ਤੌਰ ਤੇ ਮੰਗ ਕਰ ਰਹੀ ਹੈ ਕਿ ਮਾਮਲਾ ਦਰਜ ਹੋਣਾ ਚਾਹੀਦਾ, BJP ਲਗਾਤਾਰ ਅੱਜ ਵੀ ਪ੍ਰਦਰਸ਼ਨ ਚੱਲ ਰਿਹਾ ਦਿੱਲੀ ਦੇ ਵਿੱਚ।
ਇਹਦੇ 'ਚ ਕੋਈ ਰਾਜਨੀਤੀ ਦਾ ਪ੍ਰਸ਼ਨ ਨਹੀਂ ਹੈਗਾ, ਕਿਉਂਕਿ ਕਿਸੇ ਧਰਮ ਨਾਲ ਸੰਬੰਧਿਤ ਵਿਸ਼ਾ ਹੈ। ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਾਂਗਰਸ ਵੀ ਇਹਦੇ ਤੇ ਡਿਮਾਂਡ ਕਰ ਰਹੀ ਹੈ, ਭਾਰਤੀ ਜਨਤਾ ਪਾਰਟੀ ਵੀ ਇਹਦੇ ਤੇ ਲੜਾਈ ਲੜ ਰਹੀ ਹੈ, ਮੈਂ ਸਮਝਦਾ ਜਿੰਨਾ ਕੋਈ ਵੀ ਸਿੱਖ ਹੈ, ਚਾਹੇ ਗੁਰੂ ਨਾਨਕ ਨਾਮ ਲੇਵਾ ਜਿਹੜਾ ਸਿੱਖ ਹੈ, ਉਹ ਕਿਸੇ ਵੀ ਪਾਰਟੀ 'ਚ ਬੈਠਾ, ਕਾਂਗਰਸ 'ਚ ਬੈਠਾ, ਭਾਰਤੀ ਜਨਤਾ ਪਾਰਟੀ 'ਚ ਬੈਠਾ, ਜੋ ਬੀਬੀ Atishi ਨੇ ਜਿਹੜੇ ਸ਼ਰਮਨਾਕ ਸ਼ਬਦ ਯੂਜ਼ ਕੀਤੇ ਹੈ, ਜਿਸ ਤਰ੍ਹਾਂ ਸ਼ਬਦਾਂ ਦੀ ਮਰਿਆਦਾ ਨੂੰ ਲੈ ਕੇ ਸ਼ਬਦਾਂ ਦੀ ਮਰਿਆਦਾ ਭੰਗ ਕੀਤੀ ਹੈ, ਗੁਰੂ ਸਾਹਿਬ ਦਾ ਅਪਮਾਨ ਕੀਤਾ, ਉਹ ਇੱਕ ਬੜਾ ਵੈਸੇ ਤੋਂ ਨਾ ਬਖਸ਼ਣਯੋਗ ਅਪਰਾਧ ਹੈ। ਪਰ ਸਿੱਖ ਧਰਮ ਦੇ ਵਿੱਚ ਕੋਈ ਵੀ ਕਿੱਡੀ ਵੀ ਗਲਤੀ ਕਰਕੇ ਆਵੇ, ਸਾਡੀ ਇਹ ਵਿਰਾਸਤ ਰਹੀ ਹੈ, ਸਾਡੀ ਇਹ ਰਿਹਾ ਕਿ ਆ ਕੇ ਜੇ ਕੋਈ ਮਾਫੀ ਮੰਗ ਲਵੇ ਤੇ ਉਸ ਨੂੰ ਮਾਫ ਕੀਤਾ ਜਾਂਦਾ। ਇਹ ਬੜੀਆਂ ਐਗਜ਼ਾਮਪਲਸ ਨੇ ਮੁਗਲਾਂ ਦੀਆਂ, ਕੋਈ ਵੀ ਆਇਆ ਜਦੋਂ ਤੇ ਉਸ ਨੂੰ ਮਾਫੀ ਦਿੱਤੀ ਜਾਂਦੀ ਹੈ। ਸੋ ਬੀਬੀ Atishi ਨੂੰ ਜਾਂ ਤਾਂ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਫਿਰ ਪ੍ਰਸ਼ਾਸਨ ਨੂੰ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਯੋਗ ਧਾਰਾ ਲਾ ਕੇ ਉਸ ਬੀਬੀ ਦੇ ਖਿਲਾਫ ਕੇਸ ਦਰਜ ਕਰਨਾ ਚਾਹੀਦਾ। ਭਾਰਤੀ ਜਨਤਾ ਪਾਰਟੀ ਕੱਲ੍ਹ ਤੋਂ ਹੀ, ਜਿੱਥੇ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਸਾਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੋਕ ਇਸ ਗੱਲ ਨੂੰ ਲੈ ਕੇ, ਆਪਣੇ ਗੁਰੂਆਂ ਦੀ ਮਰਿਆਦਾ ਨੂੰ, ਆਪਣੇ ਗੁਰੂਆਂ ਦੀ ਜੋ ਸਤਿਕਾਰ ਹੈ ਉਸ ਨੂੰ ਲੈ ਕੇ ਸਾਰੇ ਦੇਸ਼ ਦੇ ਵਿੱਚ ਵਿਰੋਧ ਪ੍ਰਦਰਸ਼ਨ ਵੀ ਹੋ ਰਿਹਾ, ਅੱਜ ਵੀ ਵਿਰੋਧ ਪ੍ਰਦਰਸ਼ਨ ਹੋ ਰਹੇ ਆ। ਔਰ ਜੇ ਬੀਬੀ ਤੇ ਕੇਸ ਦਰਜ ਨਾ ਹੋਇਆ ਜਾਂ ਬੀਬੀ ਜੀ ਨੇ ਮਾਫੀ ਨਾ ਮੰਗੀ ਤੇ ਇਸ ਵਿਰੋਧ ਨੂੰ ਹੋਰ ਯੋਜਨਾਬੱਧ ਢੰਗ ਦੇ ਨਾਲ ਲੋਕਾਂ ਨੂੰ ਜਨ ਜਾਗਰਤੀ ਲਿਆ ਕੇ, ਲੋਕਾਂ ਨੂੰ ਨਾਲ ਲੈ ਕੇ ਬੀਬੀ ਜੀ ਦਾ ਜਿੱਥੇ ਵੀ ਵਿਰੋਧ ਹੋਊਗਾ, ਵੱਧ ਤੋਂ ਵੱਧ ਵਿਰੋਧ ਆਮ ਆਦਮੀ ਪਾਰਟੀ ਦਾ, ਕਿਉਂਕਿ ਇਹ ਇਕੱਲੀ ਬੀਬੀ ਦੀ ਸੋਚ ਨਹੀਂ ਹੈਗੀ। ਇਹ ਸੋਚ ਜਿਹੜੀ ਹੈ ਸਿੱਖ ਵਿਰੋਧੀ ਸੋਚ, ਇਹ ਆਮ ਆਦਮੀ ਪਾਰਟੀ ਦੀ ਸੋਚ ਹੈ। ਇਹਨਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲ ਨੇ।
ਲੇਕਿਨ ਆਮ ਆਦਮੀ ਪਾਰਟੀ ਕਹਿੰਦੀ ਨਜ਼ਰ ਆ ਰਹੀ ਹੈ ਕਿ ਪੋਲੀਟੀਕਲੀ ਵੈਂਡੇਟਾ ਦੇ ਚਲਦੇ ਸਾਰੀ ਚੀਜ਼ਾਂ ਨੂੰ ਲੈ ਕੇ ਜਿਹੜਾ ਹੈਗਾ BJP ਚਾਹੇ ਕਾਂਗਰਸ ਜਿਹੜੀ ਹੈ ਉਹ ਇਸ਼ੂ ਬਣਾ ਰਹੀ ਹੈ।
ਕੋਈ ਇਸ਼ੂ ਨਹੀਂ, ਇਸ਼ੂ ਤੋਂ ਤਾਂ ਬਣਦਾ ਹੈ ਜੇ ਕਿਸੇ ਝੂਠੀ ਗੱਲ ਤੇ ਬਣਾਇਆ ਜਾਵੇ।
ਵੀਡੀਓ ਮੀਡੀਆ ਤੇ ਹੈ, ਵੀਡੀਓਜ਼ ਸੋਸ਼ਲ ਮੀਡੀਆ ਤੇ ਹੈ ਔਰ ਵੀਡੀਓ ਦੇ ਵਿੱਚ ਉਹ ਬੀਬੀ ਜੀ ਬੋਲਦੇ ਨਜ਼ਰ ਆ ਰਹੇ ਹੈ। ਇਹਦੇ 'ਚ ਕਿਸੇ ਪਾਰਟੀ ਦਾ ਕੀ ਕਸੂਰ ਹੈ? ਇਹ ਤੋਂ ਮੈਂ ਸੁਪਰੀਮੋ ਅਰਵਿੰਦ ਕੇਜਰੀਵਾਲ ਹੈ ਜਿਹੜਾ ਆਮ ਆਦਮੀ ਪਾਰਟੀ ਦਾ, ਉਹਨੂੰ ਵੀ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਝੂਠੀਆਂ ਗੱਲਾਂ ਨਾ ਕਰੋ। ਹੁਣ ਲੋਕ ਤੁਹਾਡੀਆਂ ਝੂਠੀਆਂ ਗੱਲਾਂ 'ਚ ਨਹੀਂ ਆਉਣ ਵਾਲੇ, ਤੁਹਾਡੀ ਸੱਚਾਈ ਸਮਝਦੇ ਆ। ਇਹ ਪੋਲੀਟੀਕਲ ਜਿਹਨੂੰ ਇਹਨੂੰ ਕਹਿ ਲਓ ਬਦਲਾਖੋਰੀ ਦੀ ਭਾਵਨਾ ਨਹੀਂ ਹੈਗੀ, ਰਾਜਨੀਤਿਕ ਬਦਲਾਖੋਰੀ ਦੀ ਭਾਵਨਾ। ਤੁਸੀਂ ਗਲਤੀ ਕੀਤੀ ਹੈ, ਬੱਜਰ ਗੁਨਾਹ ਕੀਤਾ ਹੈ, ਤੁਹਾਨੂੰ ਉਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ। ਇਸ ਦੇ ਲਈ ਜੋ ਉਹਨਾਂ ਦੀ ਸਾਬਕਾ ਮੁੱਖ ਮੰਤਰੀ ਨੇ ਗਲਤੀ ਕੀਤੀ ਹੈ, ਉਹਦੇ ਲਈ ਕਸੂਰਵਾਰ ਅਰਵਿੰਦ ਕੇਜਰੀਵਾਲ ਵੀ ਹੈ। ਸਾਡੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਦੇ ਲਈ ਕਸੂਰਵਾਰ ਹੈ, ਕਿਉਂਕਿ ਸੋਚ ਹੈ ਤੁਹਾਡੀ ਪਾਰਟੀ ਦੀ, ਤੁਹਾਡੀ ਪਾਰਟੀ ਦੀ ਮੁੱਖ ਮੰਤਰੀ ਹੈ, ਉਹਨੇ ਗਲਤੀ ਕੀਤੀ ਹੈ। ਇਹ ਰਾਜਨੀਤਿਕ ਜਿਹੜੀ ਬਦਲਾਖੋਰੀ ਕਿੱਦਾਂ ਹੋ ਗਈ? ਉਸ ਗਲਤੀ ਦੀ ਮਾਫੀ ਮੰਗੋ, ਨਹੀਂ ਪ੍ਰਸ਼ਾਸਨ ਨੂੰ ਕਾਨੂੰਨ ਦੇ ਅਨੁਸਾਰ ਉਸ ਬੀਬੀ ਤੇ ਕੇਸ ਦਰਜ ਹੋਣਾ ਚਾਹੀਦਾ।
ਦੇਖੋ ਗਿੱਲ ਸਾਹਿਬ, ਇੱਕ ਸਵਾਲ ਹੋਰ ਹੈ ਤੁਹਾਡੇ ਤੋਂ ਵੀ ਕਿ ਜਿੱਦਾਂ ਹੁਣ 10 ਤਰੀਕ ਤੋਂ ਇਹ ਨਸ਼ੇ ਨੂੰ ਲੈ ਕੇ ਦੂਜਾ ਪੜਾਅ ਜਿਹੜਾ ਸ਼ੁਰੂ ਕੀਤਾ, ਪਿੰਡਾਂ ਦੇ ਵਿੱਚ ਜਾ ਜਾ ਕੇ ਇੱਥੇ ਲੋਕਾਂ ਨੂੰ ਮਿਸ ਕਾਲ ਦੇ ਕੇ, ਐਪਲੀਕੇਸ਼ਨ ਡਾਊਨਲੋਡ ਕਰਵਾ ਕੇ ਲੋਕਾਂ ਨੂੰ ਜੋੜ ਰਹੇ ਨੇ। ਤੁਹਾਨੂੰ ਲੱਗਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਕਿ ਨਸ਼ਾ ਨੂੰ ਲੈ ਕੇ ਕਾਫੀ ਚੀਜ਼ਾਂ ਤੇ ਜਿਹੜੀ ਹੈਗੀ ਹੈ ਉਹ ਸਫਲਤਾ ਹਾਸਿਲ ਕੀਤੀ ਹੈ ਪੰਜਾਬ ਦੇ ਵਿੱਚ?
ਦੇਖੋ, ਪੰਜਾਬ ਦੇ ਹਾਲਾਤ ਭਾਵੇਂ ਨਸ਼ੇ ਦੇ ਨੇ, ਭਾਵੇਂ ਲਾਅ ਐਂਡ ਆਰਡਰ ਦੇ ਨੇ, ਤੁਸੀਂ ਦੇਖ ਹੀ ਰਹੇ ਹੋ ਵੀ ਦਿਨ ਪਰ ਦਿਨ ਵਿਗੜਦੇ ਜਾਂਦੇ ਨੇ। ਜਿਹੜੀ ਪਹਿਲੀ ਮੁਹਿੰਮ ਇਹਨਾਂ ਨੇ ਚਲਾਈ ਸੀ, ਮੇਰਾ ਖਿਆਲ ਬਿਲਕੁਲ ਫੇਲ ਮੁਹਿੰਮ ਹੋਈ ਹੈ। ਤੇ ਅੱਜ ਦੇਖੋ ਨਸ਼ਾ ਘਟਿਆ ਕਿੱਥੇ ਹੈ? ਨਸ਼ਾ ਤਾਂ ਅੱਜ ਵਧਿਆ। ਕਿੰਨੇ ਹਿਸਾਬ ਨਾਲ ਜਿਹੜੀ ਪਕੜੀ ਵੀ ਜਾ ਰਹੀ ਹੈ ਔਰ ਲੋਕ ਬੱਚੇ ਨਸ਼ੇ ਕਰਦੇ, ਵੀਡੀਓ ਵਾਇਰਲ ਹੋ ਰਹੀਆਂ ਨੇ। ਲਾਅ ਐਂਡ ਆਰਡਰ ਦੇਖ ਲਓ, ਕਿਉਂਕਿ ਲਾਅ ਐਂਡ ਆਰਡਰ ਵੀ ਜਿਹੜਾ ਨਸ਼ੇ ਨਾਲ ਸੰਬੰਧਿਤ ਹੈ। ਜਦੋਂ ਬੱਚੇ ਗਲਤ ਰਸਤੇ ਪੈਂਦੇ ਨੇ ਤੇ ਉਹ ਫਿਰ ਨਸ਼ੇ ਦੀ ਪੂਰਤੀ ਲਈ ਫਿਰ ਉਹ ਕੋਈ ਵੀ ਕ੍ਰਾਈਮ ਕਰਨ ਨੂੰ ਤਿਆਰ, ਉਹ ਜੁੜੀਆਂ ਹੋਈਆਂ ਨੇ।
ਸਾਰੀ ਕੜੀਆਂ ਇੱਕ ਨਾਲ ਹੀ ਜੁੜੀ ਹੋਈ।
ਸੋ ਮੈਂ ਸਮਝਦਾ ਵੀ ਜੋ ਇਹਨਾਂ ਨੇ ਪਹਿਲਾਂ ਮੁਹਿੰਮ ਸ਼ੁਰੂ ਕੀਤੀ ਸੀ, ਉਹ ਤਾਂ ਬਿਲਕੁਲ ਫੇਲ ਹੋਈ ਹੈ। ਤੇ ਅਸੀਂ ਤਾਂ ਕਹਿੰਦੇ ਆ ਵੀ ਚੰਗਾ ਕੋਈ ਸਰਕਾਰ ਇਦਾਂ ਕਦਮ ਲੈ ਕੇ ਤਾਂ ਘੱਟੋ ਘੱਟ ਜਿਹੜਾ ਸਾਡੀ ਨੌਜਵਾਨੀ ਹੈ ਉਹਨੂੰ ਕਿਸੇ ਤਰੀਕੇ ਬਚਾਵੇ, ਪਰ ਜੋ ਪਹਿਲੀ ਹੈ ਇਹਨਾਂ ਨੇ ਕਿਹਾ ਵੀ ਅਸੀਂ ਉਹ ਸਕਸੈਸ ਰਹੇ, ਉਹ ਬਿਲਕੁਲ ਫੇਲ ਰਿਹਾ ਜੀ।
ਤੇ ਬਿਲਕੁਲ ਲਗਾਤਾਰ ਕਈ ਮੁੱਦਿਆਂ ਤੇ BJP ਵੱਲੋਂ ਜਿਹੜਾ ਹੈਗਾ ਸਵਾਲ ਚੁੱਕੇ ਗਏ ਨੇ, ਚਾਹੇ ਉਹ Atishi ਦੇ ਬਿਆਨ ਨੂੰ ਲੈ ਕੇ ਗੱਲ ਹੋਵੇ, ਚਾਹੇ ਉਹ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਗੱਲ ਹੋਵੇ, ਚਾਹੇ ਉਹ ਪੰਜਾਬ ਦੇ ਵਿੱਚ ਨਸ਼ੇ ਦੇ ਮੁੱਦੇ ਨੂੰ ਲੈ ਕੇ ਗੱਲ ਹੋਵੇ। ਮੋਹਾਲੀ ਤੋਂ ਕੈਮਰਾਮੈਨ ਸਰਮਪ੍ਰੀਤ ਸਿੰਘ ਨਾਲ ਮਨੋਜ ਰਾਠੀ, News18 Punjab.